ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰੀ ਸਾਧ ਸੰਗਤ ਜੀਓ, ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਇੱਕ ਜ਼ਰੂਰੀ ਬੇਨਤੀ। ਜੋ ਵੀ ਸਾਖੀ ਦੀ ਅਸੀਂ ਤੁਹਾਡੇ ਨਾਲ ਸਾਂਝ ਪਾਉਂਦੇ ਹਾਂ, ਇਹ ਗੁਰੂ ਸਿੱਖ ਗੁਰੂਆਂ ਦੇ ਇਤਿਹਾਸ ਵਿੱਚੋਂ ਤੇ ਉਹਨਾਂ ਦੇ ਜੀਵਨ ਵਿੱਚੋਂ ਪੜ੍ਹੀਆਂ ਹੋਈਆਂ ਸਾਖੀਆਂ ਹਨ, ਜੋ ਕਿ ਸਾਡੀ ਛੋਟੀ ਜਿਹੀ ਕੋਸ਼ਿਸ਼ ਹੈ ਕਿ ਗੁਰੂ ਦੀ ਵੱਧ ਤੋਂ ਵੱਧ ਵਡਿਆਈ ਹੋ ਸਕੇ। ਇਹਨਾਂ ਸਾਖੀਆਂ ਨੂੰ ਅੰਤ ਤੱਕ ਪੂਰੀ ਸੁਣਿਆ ਕਰੋ। ਕਮੈਂਟ ਬਾਕਸ ਵਿੱਚ ਵਾਹਿਗੁਰੂ ਜੀ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ। ਕਹਿੰਦੇ ਹਨ ਕਿ ਪਖੰਡੀ ਲੋਕਾਂ ਦਾ ਪਖੰਡ ਇੱਕ ਨਾ ਇੱਕ ਦਿਨ ਸਾਹਮਣੇ ਜ਼ਰੂਰ ਆ ਜਾਂਦਾ ਹੈ। ਠੀਕ ਉਸੇ ਪ੍ਰਕਾਰ ਜਿਵੇਂ ਅਸਲੀ ਨਕਲੀ ਦਾ ਭੇਦ ਲੋਕਾਂ ਨੂੰ ਪਤਾ ਲੱਗ ਜਾਂਦਾ ਹੈ। ਸ੍ਰੀ ਗੁਰੂ ਨਾਨਕ ਦੇਵ ਜੀ ਤੇ ਉਹਨਾਂ ਦੇ ਪੰਥ ਉੱਤੇ ਸ਼ਰਧਾ ਰੱਖਣ ਵਾਲਾ ਇੱਕ ਧਨਾਢੇ ਦਾ ਵਪਾਰੀ ਮੱਖਣ ਸ਼ਾਹ, ਜਿਸ ਦਾ ਦੇਸ਼ ਵਿਦੇਸ਼ ਵਿੱਚ ਮਾਲ ਆਉਂਦਾ ਜਾਂਦਾ ਸੀ। ਇੱਕ ਵਾਰ ਇੱਕ ਜਹਾਜ਼ ਵਿੱਚ ਉਸ ਦਾ ਮਾਲ ਲੱਦਿਆ ਹੋਇਆ ਸੀ। ਸਮੁੰਦਰੀ ਤੂਫਾਨ ਦੇ ਕਾਰਨ ਜਹਾਜ਼ ਰਸਤਾ ਭਟਕ ਕੇ ਚਟਾਨਾਂ ਵਿੱਚ ਫਸ ਗਿਆ। ਤੂਫਾਨ ਦੇ ਰੁਕਣ ਉੱਤੇ ਜਹਾਜ਼ ਰੇਤਾ ਵਿੱਚ ਹੀ ਫਸਿਆ ਰਿਹਾ। ਜਹਾਜ਼ ਦੇ ਵਿੱਚ ਮਾਲ ਦੇ ਕਾਰਨ ਭਾਰ ਵੀ ਬਹੁਤ ਸੀ। ਹੁਣ ਉਹ ਕਿਸੇ ਢੰਗ ਨਾਲ ਵੀ ਫਿਰ ਸਮੁੰਦਰ ਵਿੱਚ ਤੈਰਨ ਦੀ ਹਾਲਤ ਵਿੱਚ ਨਹੀਂ ਸੀ। ਸਾਰੇ ਕਰਮਚਾਰੀਆਂ ਤੇ ਮਲਾਹਾਂ ਨੇ ਆਪਣੇ ਸਾਰੇ ਯਤਨ ਕੀਤੇ, ਉਹ ਥੱਕ ਹਾਰ ਕੇ ਬੈਠ ਗਏ। ਪਰ ਮੱਖਣ ਸ਼ਾਹ ਨੇ ਸਬਰ ਨਹੀਂ ਛੱਡਿਆ। ਉਸਨੇ ਸਾਰਿਆਂ ਨੂੰ ਕਿਹਾ, ਮੈਂ ਗੁਰੂ ਚਰਨਾਂ ਵਿੱਚ ਅਰਦਾਸ ਕਰਦਾ ਹਾਂ, ਮੈਨੂੰ ਪੂਰੀ ਆਸ ਹੈ ਭਗਵਾਨ ਸਾਡੀ ਸਹਾਇਤਾ ਜ਼ਰੂਰ ਕਰਨਗੇ। ਉਸਨੇ ਸਾਰਿਆਂ ਨੂੰ ਅਰਦਾਸ ਵਿੱਚ ਇਕੱਠੇ ਕਰਕੇ ਗੁਰੂ ਚਰਨਾਂ ਵਿੱਚ ਬੇਨਤੀ ਕੀਤੀ, ਹੇ ਗੁਰੂ ਜੀ, ਮੇਰੇ ਇਸ ਜਹਾਜ਼ ਨੂੰ ਜਿਵੇਂ ਤਿਵੇਂ ਕਰਕੇ ਫਿਰ ਪਾਣੀ ਵਿੱਚ ਉਤਾਰ ਦਿਓ। ਮੈਨੂੰ ਮੁਨਾਫਾ ਹੋਣ ਉੱਤੇ ਮੈਂ ਦਸਵੰਧ ਦੀ ਰਾਸ਼ੀ ਭਾਵ ਕਿ ਦਸਵਾਂ ਭਾਗ ਲੈ ਕੇ ਤੁਹਾਡੇ ਦਰਬਾਰ ਵਿੱਚ ਹਾਜ਼ਰ ਹੋਵਾਂਗਾ।
ਅਰਦਾਸ ਖਤਮ ਹੋਈ। ਦੂਸਰੀ ਵਾਰ ਕੋਸ਼ਿਸ਼ ਕਰਨ ਤੇ ਜਹਾਜ਼ ਪਾਣੀ ਵਿੱਚ ਉਤਰ ਗਿਆ। ਕਾਰਜ ਖਤਮ ਹੋਣ ਉੱਤੇ ਮੱਖਣ ਸ਼ਾਹ ਮੁਨਾਫੇ ਦਾ ਦਸਵੰਧ ਲੈ ਕੇ ਦਿੱਲੀ ਆਇਆ। ਉਸ ਨੂੰ ਉੱਥੇ ਜਾ ਕੇ ਪਤਾ ਲੱਗਿਆ ਕਿ ਅੱਠਵੇਂ ਗੁਰੂ ਸ਼੍ਰੀ ਹਰਿਕ੍ਰਿਸ਼ਨ ਜੀ ਜੋਤੀ ਜੋਤ ਸਮਾ ਚੁੱਕੇ ਹਨ। ਹੁਣ ਉਹਨਾਂ ਦੇ ਸਥਾਨ ਉੱਤੇ ਨੌਵੇਂ ਗੁਰੂ ਬਕਾਲੇ ਵਿੱਚ ਹਨ। ਮੱਖਣ ਸ਼ਾਹ ਵਪਾਰੀ ਆਪਣੇ ਕਰਮਚਾਰੀਆਂ ਨੂੰ ਨਾਲ ਲੈ ਕੇ ਬਕਾਲਾ ਪਹੁੰਚਿਆ। ਉੱਥੇ ਉਸ ਨੂੰ ਬਹੁਤ ਮਾੜੇ ਹਾਲਾਤਾਂ ਦਾ ਸਾਹਮਣਾ ਕਰਨਾ ਪਿਆ। ਚਾਰੇ ਪਾਸੇ ਝੂਠੇ ਗੁਰੂਆਂ ਦੀ ਭਰਮਾਰ ਸੀ, ਜੋ ਆਪਣੇ ਭਗਤ ਜਨਾਂ ਨੂੰ ਆਪਣੇ ਵੱਲ ਆਕਰਸ਼ਿਤ ਕਰ ਰਹੇ ਸਨ। ਮੱਖਣ ਸ਼ਾਹ ਉਲਝਣ ਵਿੱਚ ਪੈ ਗਿਆ। ਅਨੇਕ ਗੁਰੂਆਂ ਨੂੰ ਵੇਖ ਕੇ ਉਸ ਦਾ ਦਿਮਾਗ ਚਕਰਾਉਣ ਲੱਗਿਆ। ਮੱਖਣ ਸ਼ਾਹ ਉਹਨਾਂ ਝੂਠੇ ਗੁਰੂਆਂ ਦੀਆਂ ਗੱਲਾਂ ਇੱਕ ਕੰਨ ਤੋਂ ਸੁਣਦਾ ਤੇ ਦੂਜੇ ਕੰਨ ਤੋਂ ਕੱਢ ਦਿੰਦਾ। ਉਹ ਆਪਣੇ ਮਨ ਵਿੱਚ ਸੋਚਦਾ, ਇਹ ਤਾਂ ਸਾਰੇ ਮੰਗਤੇ ਹਨ, ਗੁਰੂ ਤਾਂ ਦਾਤਾ ਹੁੰਦਾ ਹੈ, ਉਹ ਕਦੇ ਕਿਸੇ ਦੇ ਅੱਗੇ ਹੱਥ ਨਹੀਂ ਫੈਲਾਉਂਦਾ, ਨਾ ਹੀ ਕਿਸੇ ਦੇ ਸਾਹਮਣੇ ਹੱਕ ਜਤਾਉਂਦਾ ਹੈ। ਜੇਕਰ ਮੇਰਾ ਦਸਵੰਧ ਉਪਯੁਕਤ ਮਹਾਂਪੁਰਖ ਦੇ ਕੋਲ ਨਾ ਪਹੁੰਚਿਆ ਤਾਂ ਇਸ ਤੋਂ ਵੱਡੀ ਮੇਰੀ ਬੇਸਮਝੀ ਹੋਰ ਕੀ ਹੋਵੇਗੀ। ਮੱਖਣ ਸ਼ਾਹ ਨੇ ਇੱਕ ਜੁਗਤੀ ਨਾਲ ਕੰਮ ਲੈਣ ਦਾ ਮਨ ਬਣਾਇਆ, ਜਿਸ ਦੇ ਨਾਲ ਸੱਚੇ ਗੁਰੂ ਦੇ ਕੋਲ ਪਹੁੰਚਿਆ ਜਾ ਸਕੇ। ਉਸ ਨੇ ਅਸਲੀ ਗੁਰੂ ਨੂੰ ਪਹਿਚਾਨਣ ਲਈ ਸਾਰਿਆਂ ਦੀ ਪ੍ਰੀਖਿਆ ਲੈਣੀ ਸ਼ੁਰੂ ਕੀਤੀ। ਉਹ ਹਰ ਇੱਕ ਝੂਠੇ ਗੁਰੂ ਦੇ ਅੱਗੇ ਦੋ ਦੋ ਮੋਹਰਾਂ ਭੇਟਾ ਕਰਦਾ ਗਿਆ। ਉਸ ਦਾ ਵਿਚਾਰ ਸੀ ਕਿ ਜੇ ਸੱਚੇ ਗੁਰੂ ਹੋਣਗੇ ਤਾਂ ਉਹ ਆਪੇ ਹੀ ਪੂਰੀ ਦਸਵੰਧ ਦੀ ਰਾਸ਼ੀ ਖੁਦ ਹੀ ਮੰਗ ਲੈਣਗੇ ਤੇ ਉਸ ਦੇ ਜਹਾਜ਼ ਫਸਣ ਦੀ ਗੱਲ ਉਸ ਨੂੰ ਦੱਸਣਗੇ। ਪਰ ਉਸ ਨੂੰ ਨਿਰਾਸ਼ਾ ਹੀ ਹੋਈ ਕਿ ਸਾਰੇ ਗੁਰੂ ਢੋਂਗੀ ਹਨ। ਕਿਸੇ ਨੇ ਵੀ ਅਜਿਹਾ ਕੁਝ ਨਹੀਂ ਕਿਹਾ, ਸਗੋਂ ਉਹਨਾਂ ਨੇ ਖੁਸ਼ੀ-ਖੁਸ਼ੀ ਦੋ ਦੋ ਮੋਹਰਾਂ ਸਵੀਕਾਰ ਕਰ ਲਈਆਂ। ਫਿਰ ਮੱਖਣ ਸ਼ਾਹ ਉੱਥੋਂ ਦੇ ਲੋਕਾਂ ਨੂੰ ਪੁੱਛਣ ਲੱਗਾ ਕਿ ਗੁਰੂ ਦੇ ਖਾਨਦਾਨ ਦਾ ਕੋਈ ਹੋਰ ਵੀ ਵਿਅਕਤੀ ਇੱਥੇ ਰਹਿੰਦਾ ਹੈ?
ਉਸਨੇ ਬਕਾਲੇ ਨਗਰ ਦੀਆਂ ਗਲੀਆਂ ਵਿੱਚ ਕੁਝ ਬੱਚੇ ਖੇਡ ਰਹੇ ਸੀ ਤਾਂ ਉਹਨਾਂ ਨੂੰ ਜਾ ਕੇ ਪੁੱਛਿਆ ਤਾਂ ਇੱਕ ਬੱਚੇ ਨੇ ਦੱਸਿਆ ਕਿ ਉੱਥੇ ਤੇਗਾ ਨਾਮ ਵੱਲੋਂ ਪ੍ਰਸਿੱਧ ਗੁਰੂ ਵੰਸ਼ ਦਾ ਇੱਕ ਵਿਅਕਤੀ ਰਹਿੰਦਾ ਹੈ, ਪਰ ਉਹ ਕਿਸੇ ਨਾਲ ਮਿਲਦਾ ਜੁਲਦਾ ਨਹੀਂ। ਮੱਖਣ ਸ਼ਾਹ ਬੱਚੇ ਤੋਂ ਪਤਾ ਪੁੱਛ ਕੇ ਉਹਨਾਂ ਦੇ ਘਰ ਜਾ ਪਹੁੰਚਿਆ। ਮਾਤਾ ਨਾਨਕੀ ਜੀ ਨੇ ਉਹਨਾਂ ਨੂੰ ਦੱਸਿਆ ਕਿ ਉਹ ਗੁਰੂ ਭੋਰੇ ਵਿੱਚ ਭਜਨ ਕਰਨ ਵਿੱਚ ਹਮੇਸ਼ਾ ਵਿਅਸਤ ਰਹਿੰਦੇ ਹਨ। ਮੱਖਣ ਸ਼ਾਹ ਵੀ ਉੱਥੇ ਪਹੁੰਚਿਆ। ਉਸ ਸਮੇਂ ਗੁਰੂ ਤੇਗ ਬਹਾਦਰ ਜੀ ਸਮਾਧੀ ਵਿੱਚ ਸੀ ਤਾਂ ਉਸਨੇ ਪਹਿਲਾਂ ਦੀ ਤਰ੍ਹਾਂ ਦੋ ਮੋਹਰਾਂ ਗੁਰੂ ਜੀ ਦੇ ਸਨਮੁਖ ਰੱਖ ਕੇ ਸੀਸ ਝੁਕਾਇਆ। ਗੁਰੂ ਤੇਗ ਬਹਾਦਰ ਜੀ ਨੇ ਅੱਖਾਂ ਖੋਲ੍ਹ ਕੇ ਕਿਹਾ, ਮੱਖਣ ਸ਼ਾਹ, ਤੂੰ ਸਾਡੇ ਮੋਢੇ ਤੋਂ ਚਾਦਰ ਹਟਾ ਕੇ ਵੇਖ ਤਾਂ ਸਹੀ, ਉਸ ਵਿੱਚ ਹੁਣੇ ਵੀ ਕੋਈ ਘਾਵ ਹੈ ਜੋ ਤੁਹਾਡੇ ਜਹਾਜ਼ ਨੂੰ ਮੋਢਾ ਲਗਾਉਂਦੇ ਸਮੇਂ ਕਿੱਲਾਂ ਦੁਆਰਾ ਗ੍ਰਸਤ ਹੋਇਆ ਹੈ। ਸਾਨੂੰ ਤੁਹਾਡਾ ਪੈਸਾ ਨਹੀਂ ਚਾਹੀਦਾ, ਪਰ ਤੁਹਾਨੂੰ ਇਹ ਭੁਲੇਖਾ ਨਾ ਹੋਵੇ ਕਿ ਪੂਰਾ ਗੁਰੂ ਕੋਈ ਹੈ ਹੀ ਨਹੀਂ। ਇਸ ਤਰ੍ਹਾਂ ਮੱਖਣ ਸ਼ਾਹ ਨੂੰ ਪੱਕਾ ਯਕੀਨ ਹੋ ਗਿਆ ਕਿ ਸੰਕਟ ਦੇ ਸਮੇਂ ਇਸ ਗੁਰੂ ਸਾਹਿਬ ਜੀ ਨੇ ਉਸ ਦੇ ਜਹਾਜ਼ ਨੂੰ ਕੰਢੇ ਉੱਤੇ ਲਗਾਇਆ ਸੀ। ਉਸ ਨੇ ਤੁਰੰਤ ਦਸ਼ਮੇਸ਼ ਦੀ ਪੂਰੀ ਰਕਮ ਗੁਰੂ ਤੇਗ ਬਹਾਦਰ ਜੀ ਦੇ ਚਰਨਾਂ ਵਿੱਚ ਅਰਪਿਤ ਕਰ ਦਿੱਤੀ। ਗੁਰੂ ਤੇਗ ਬਹਾਦਰ ਜੀ ਨੇ ਵੀ ਉਸ ਆਸਥਾਵਾਨ ਸਿੱਖ ਦਾ ਉਪਹਾਰ ਸਵੀਕਾਰ ਕਰਦੇ ਹੋਏ ਕਿਹਾ, ਗੁਰਗੱਦੀ ਕੋਈ ਮੌਜ ਮੇਲੇ ਦਾ ਸਥਾਨ ਨਹੀਂ, ਇਹ ਤਾਂ ਇੱਕ ਮਹਾਨ ਜ਼ਿੰਮੇਵਾਰੀ ਹੈ। ਇਸ ਉੱਤੇ ਮੱਖਣ ਸ਼ਾਹ ਨੇ ਕਿਹਾ ਕਿ ਮਹਾਰਾਜ, ਜੇਕਰ ਤੁਸੀਂ ਛਿਪੇ ਰਹੋਗੇ ਤਾਂ ਸਿੱਖ ਭਟਕ ਭਟਕ ਕੇ ਸ਼ਰਧਾਹੀਣ ਹੋ ਜਾਣਗੇ, ਗੁਰੂ ਵਡਿਆਈ ਘਟ ਜਾਵੇਗੀ। ਜਦੋਂ ਤੁਸੀਂ ਮੇਰੇ ਦੀਨਹੀਨ ਦਾ ਜਹਾਜ਼ ਬਿਨਾਂ ਦੱਸੇ ਪਾਰ ਲਗਾ ਦਿੱਤਾ ਹੈ, ਹੁਣ ਢੋਂਗੀਆਂ ਦੇ ਹੱਥਾਂ ਵਿੱਚ ਡੁੱਬਦੇ ਸਿੱਖ ਸਮੁਦਾਇ ਨੂੰ ਬਚਾਉਣ ਦੀ ਕਿਰਪਾ ਕਰੋ। ਗੁਰੂ ਜੀ ਨੇ ਮਹਿਸੂਸ ਕੀਤਾ ਕਿ ਹੁਣ ਸਮਾਂ ਆ ਗਿਆ ਹੈ ਕਿ ਉਹਨਾਂ ਨੂੰ ਹਾਜ਼ਰ ਹੋਣਾ ਚਾਹੀਦਾ ਹੈ।
ਗੁਰੂ ਆਗਿਆ ਪ੍ਰਾਪਤ ਕਰਕੇ ਮੱਖਣ ਸ਼ਾਹ ਨੇ ਉੱਥੇ ਇੱਕ ਉੱਚੇ ਮਕਾਨ ਦੀ ਛੱਤ ਉੱਤੇ ਚੜ੍ਹ ਕੇ ਉੱਚੀ ਆਵਾਜ਼ ਵਿੱਚ ਸੰਗਤਾਂ ਨੂੰ ਸੁਨੇਹਾ ਦਿੱਤਾ, ਗੁਰੂ ਲਾਧੋ ਰੇ, ਗੁਰੂ ਲਾਧੋ ਰੇ, ਭਾਵ ਪੂਰੇ ਗੁਰੂ ਨੂੰ ਖੋਜ ਲਿਆ ਹੈ। ਜਦੋਂ ਇਹ ਸੁਨੇਹਾ ਪੂਰੀ ਸੰਗਤ ਤੱਕ ਪਹੁੰਚਿਆ ਤਾਂ ਉਹ ਢੋਂਗੀਆਂ ਦੇ ਜੰਗਲ ਵਿੱਚੋਂ ਨਿਕਲ ਕੇ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ ਸਾਹਮਣੇ ਹਾਜ਼ਰ ਹੋਏ। ਉੱਥੇ ਸੰਗਤਾਂ ਨੇ ਸ਼ਰਧਾ ਵਿੱਚ ਆ ਕੇ ਤੋਹਫ਼ਿਆਂ ਦੇ ਢੇਰ ਲਗਾ ਦਿੱਤੇ। ਸਾਰਾ ਨਗਰ ਗੁਰੂ ਤੇਗ ਬਹਾਦਰ ਜੀ ਦੀ ਜੈ ਜੈਕਾਰ ਕਰਦਾ ਗੂੰਜ ਉੱਠਿਆ। ਹੌਲੀ ਹੌਲੀ ਸਭ ਢੋਂਗੀ ਗੁਰੂ ਛੱਡਣੇ ਸ਼ੁਰੂ ਹੋ ਗਏ, ਪਰ ਧੀਰ ਮੱਲ, ਸੱਤਵੇਂ ਗੁਰੂ ਦਾ ਜੇਸ਼ਠ ਭਰਾ, ਇਹ ਸਭ ਵੇਖ ਕੇ ਕ੍ਰੋਧ ਵਿੱਚ ਪਾਗਲ ਹੋ ਉੱਠਿਆ। ਉਸਨੇ ਆਪਣੇ ਕੁਝ ਲੋਕਾਂ ਨੂੰ ਨਾਲ ਲੈ ਕੇ ਗੁਰੂ ਤੇਗ ਬਹਾਦਰ ਜੀ ਦੇ ਨਿਵਾਸ ਸਥਾਨ ਉੱਤੇ ਹੱਲਾ ਬੋਲ ਦਿੱਤਾ। ਜੋ ਪੈਸਾ ਉਪਹਾਰ ਭੇਟ ਸਵਰ ਰੂਪ ਵਿੱਚ ਆਇਆ ਸੀ, ਉਹਨਾਂ ਨੂੰ ਲੁੱਟ ਕੇ ਲੈ ਗਿਆ। ਜਾਂਦੇ ਸਮੇਂ ਉਹਨਾਂ ਦੇ ਇੱਕ ਮਸੰਦ ਸ਼ੀਹਾ ਨੇ ਸ੍ਰੀ ਗੁਰੂ ਤੇਗ ਬਹਾਦਰ ਜੀ ਉੱਤੇ ਗੋਲੀ ਚਲਾ ਦਿੱਤੀ, ਜੋ ਗੁਰੂ ਦੇ ਕੰਨ ਉੱਤੇ ਘਾਵ ਬਣਾਉਂਦੀ ਹੋਈ ਨਿਕਲ ਗਈ। ਮੱਖਣ ਸ਼ਾਹ ਦੇ ਡੇਰੇ ਵਿੱਚ ਵੀ ਇਸ ਗੋਲੀ ਕਾਂਡ ਦੀਆਂ ਖਬਰਾਂ ਪਹੁੰਚ ਗਈਆਂ। ਬਦਲੇ ਵਿੱਚ ਤੁਰੰਤ ਮੱਖਣ ਸ਼ਾਹ ਦੇ ਨਾਲ ਮਿਲ ਕੇ ਸਤਸੰਗੀ ਸਿੱਖਾਂ ਨੇ ਧੀਰ ਮੱਲ ਦੇ ਘਰ ਉੱਤੇ ਹਮਲਾ ਕੀਤਾ। ਉਹਨਾਂ ਦਾ ਸਾਰਾ ਮਾਲ ਅਸਬਾਬ ਲੁੱਟ ਲਿਆ, ਜਿਸ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਉਹ ਬੀੜ ਪਾਂਡੂਲਿਪੀ ਵੀ ਸੀ, ਜਿਹਨੂੰ ਗੁਰੂ ਅਰਜਨ ਦੇਵ ਜੀ ਨੇ ਆਪਣੇ ਜੀਵਨ ਕਾਲ ਵਿੱਚ ਤਿਆਰ ਕਰਵਾਈ ਸੀ। ਉਸ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਬਲਬੂਤੇ ਉੱਤੇ ਧੀਰ ਮੱਲ ਆਪਣੇ ਆਪ ਨੂੰ ਗੁਰੂ ਦਾ ਅਸਲੀ ਵਾਰਸ ਕਹਿ ਕੇ ਲੋਕਾਂ ਨੂੰ ਠੱਗਦਾ ਰਿਹਾ ਸੀ।
ਮੱਖਣ ਸ਼ਾਹ ਦੇ ਕਰਮਚਾਰੀਆਂ ਨੇ ਧੀਰ ਮੱਲ ਦੇ ਉਹਨਾਂ ਕਰਮਚਾਰੀਆਂ ਦੀਆਂ ਮੁਸ਼ਕਾਂ ਬੰਨ੍ਹ ਦਿੱਤੀਆਂ, ਜਿਨ੍ਹਾਂ ਨੇ ਗੁਰੂ ਤੇਗ ਬਹਾਦਰ ਜੀ ਉੱਤੇ ਗੋਲੀ ਚਲਾਈ ਸੀ। ਉਹ ਸਾਰੀਆਂ ਵਸਤੂਆਂ ਤੇ ਵਿਅਕਤੀ ਗੁਰੂ ਤੇਗ ਬਹਾਦਰ ਜੀ ਦੇ ਸਾਹਮਣੇ ਪੇਸ਼ ਕੀਤੇ ਗਏ, ਪਰ ਉਹਨਾਂ ਨੇ ਸਾਰਿਆਂ ਨੂੰ ਮਾਫ਼ ਕਰ ਦਿੱਤਾ, ਕਿਉਂਕਿ ਗੁਰੂ ਜੀ ਮਾਫ਼ੀ ਨੂੰ ਸਾਰੇ ਪ੍ਰਕਾਰ ਦੇ ਤਪ ਸਾਧਨਾ ਤੋਂ ਕਿਤੇ ਜ਼ਿਆਦਾ ਕਲਿਆਣਕਾਰੀ ਤੇ ਗੁਣ ਯੁਕਤ ਮੰਨਦੇ ਸਨ। ਇੱਥੋਂ ਤੱਕ ਕਿ ਉਹ ਲੁੱਟ ਦਾ ਮਾਲ ਵੀ ਸਾਰਾ ਪਰਤਾ ਦਿੱਤਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।